ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਸਵੇਰ ਕਿਹਨੇ ਦੇਖੀ, ਗੱਲ ਤਾਂ ਅੱਜ ਦੀ ਹੈ। ਕਾਰਨ ਕਿਆ, ਮੈਂ ਪਿਛਲੇ ਲੰਬੇ ਸਮੇਂ ਤੇ ਬੋਲਦਾ ਆਉਂਦਾ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਕਿਸਾਨ, ਕਿਸਾਨ, ਕਿਸਾਨ ਕਹੀ ਜਾਂਦੇ ਆ, ਇਹ ਕਿਸਾਨਾਂ ਦੇ ਰੂਪ ਦੇ ਵਿੱਚ 50% ਅੱਤਵਾਦੀ ਛੁਪੇ ਹੋਏ ਨੇ। ਇਹਨਾਂ ਨੇ ਪੰਜਾਬ ਨੂੰ ਅੱਗ ਵਿੱਚ ਧੱਕਣਾ। ਦੇਖੋ ਕਿੰਨੀ ਜੁਰਤ ਹੋ ਗਈ ਆ, ਇੱਕ ਮਹਿਲਾ DSP madam ਦੇ ਵਾਲਾਂ ਨੂੰ ਹੱਥ ਪਾ ਲਿਆ। ਕਿੰਨੀ ਸ਼ਰਮਨਾਕ ਘਟਨਾ। ਅਸੀਂ ਕਿਹੜੇ ਪੰਜਾਬ 'ਚ ਰਹਿੰਦੇ ਆ? ਕਿਆ ਅਸੀਂ ਇੱਥੇ ਤਾਲਿਬਾਨ ਬਣਾਉਣਾ ਹੈ? ਮੈਂ ਕਹਾਂਗਾ ਭਾਰਤ ਸਰਕਾਰ ਨੂੰ, ਮੈਂ ਕਹਿਣਾ ਹੈ ਪੰਜਾਬ ਸਰਕਾਰ ਨੂੰ, ਇਹ ਕਿਸਾਨ ਅਗਰ ਇੱਕ ਇੱਥੇ ਮਹਿਲਾ DSP ਇਹਨਾਂ ਕੋਲ ਸੇਫ ਨਹੀਂ ਤੇ ਮੇਰੇ ਵਰਗਾ ਤੇ ਆਮ ਲੋਕ ਕਿੱਥੇ ਸੇਫ ਨੇ? ਇਹਨਾਂ ਨੂੰ ਜੁੱਤੀਆਂ ਦੀ ਲੋੜ ਹੈ, ਇਹਨਾਂ ਨੂੰ ਡੰਡੇ ਦੀ ਲੋੜ ਹੈ। ਇਹ ਕਿਸਾਨ ਨਹੀਂ ਆ, ਇਹ ਅੱਤਵਾਦੀ ਨੇ, ਜਿਨ੍ਹਾਂ ਨੇ ਅੱਜ ਇੱਕ ਔਰਤ ਤੇ ਹੱਥ ਚੱਕਿਆ, ਇੱਕ ਸਾਡੀ ਭੈਣ ਤੇ, DSP ਦੇ ਮਤਲਬ ਵਾਲਾਂ ਨੂੰ ਹੱਥ ਲਾਤਾ। ਅੱਜ ਮੁਲਾਜ਼ਮਾਂ ਨੂੰ ਇਹ ਪੈਣ ਲੱਗ ਗਏ, ਫਿਰ ਪਿੱਛੇ ਕੀ ਰਹਿ ਗਿਆ? ਮੈਂ ਲੰਬੇ ਸਮੇਂ ਤੋਂ ਕਹਿਣਾ ਹੈ, ਇਹਨਾਂ ਨੇ ਨਿਕਾਬ ਕਿਸਾਨੀ ਦਾ ਪਾਇਆ ਹੋਇਆ ਹੈ। ਕਿਤੇ ਤੁਸੀਂ ਇਹਨਾਂ ਨੂੰ ਛਿੱਤਰਾਂ ਦੀ ਲੋੜ ਹੈ, ਇਹਨਾਂ ਨੂੰ ਟਰੈਕਟਰਾਂ ਦੀ ਲੋੜ ਨਹੀਂ, ਇਹਨਾਂ ਨੂੰ ਸਿੰਫਨੀ ਦੀ ਲੋੜ ਨਹੀਂ ਹੈ। ਕਾਰਨ ਕਿਆ ਹੈ? ਉਹ ਧੰਨਵਾਦ ਕਰੀਏ ਉਸ ਦੇਸ਼ ਦੇ ਪ੍ਰਧਾਨ ਮੰਤਰੀ ਜਿਹਨੇ ਤੁਹਾਡੇ ਜੁੱਤੀਆਂ ਨਹੀਂ ਮਾਰੀਆਂ। ਅੱਜ ਤੁਸੀਂ ਜੁੱਤੀਆਂ ਵਾਲਾ ਕੰਮ ਕੀਤਾ ਹੈ। ਅੱਜ ਤੁਸੀਂ ਪੰਜਾਬ ਦੀ ਇੱਕ ਧੀ ਤੇ ਹੱਥ ਚੱਕਿਆ ਹੈ, ਤੁਸੀਂ ਉਸ ਖਾਕੀ ਤੇ ਹੱਥ ਚੱਕਿਆ ਹੈ, ਤੁਸੀਂ ਅੱਜ ਇੱਕ ਸੰਵਿਧਾਨ ਤੋੜਿਆ ਹੈ। ਇਹਨਾਂ ਦੀ ਮੈਂ ਕੜੀ ਨਿੰਦਿਆ ਕਰਦਾ ਤੇ ਨਾਲ ਹੀ ਕਹਿਣਾ, ਪੰਜਾਬ ਸਰਕਾਰ ਕਦ ਇਹਨਾਂ ਤੇ ਐਕਸ਼ਨ ਲਊਗੀ, ਕਦੋਂ ਇਹਨਾਂ ਦੀਆਂ? ਮੈਂ ਕਹਾਂਗਾ ਕਿ ਇਹਨਾਂ ਦੇ ਧਰਨੇ ਲੱਗਣੇ ਬੰਦ ਕਰੋ। ਜਿਹੜਾ ਇਹ ਕਿਸਾਨੀ, ਕਿਸਾਨੀ, ਕਿਸਾਨੀ ਦਾ ਮੋਟਕ ਚੜ੍ਹਾ ਕੇ ਨਾ ਲੱਗੇ ਪਏ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ। ਤੁਸੀਂ ਦੇਖੋ, ਇਸ ਪੰਜਾਬ ਦਾ ਅੱਜ ਹਰ ਉਹ ਵਪਾਰੀ, ਹਰ ਉਹ ਫੈਕਟਰੀਆਂ ਵਾਲਾ, ਅੱਜ ਉਹ ਕਿਹੜਾ ਇਹੋ ਜਿਹਾ ਕੰਮ ਹੈ ਜਿੱਥੇ ਉਹ ਸੇਫ ਫੀਲ ਕਰਦਾ? ਇਹਨਾਂ ਲੋਕਾਂ ਨੇ ਲੋਕਾਂ ਦਾ ਜੀਣਾ ਹਰਾਮ ਕਰਤਾ। ਕਿੰਨੇ ਕੁ ਲੋਕ ਧਰਨਿਆਂ ਕਰਕੇ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਉਹਨਾਂ ਦੀ ਮੌਤ ਦਾ ਜ਼ਿੰਮੇਵਾਰ ਇਹ ਲੋਕ ਨੇ। ਮੈਂ ਬਾਰ-ਬਾਰ ਕਹਿਣਾ, ਇਹਨਾਂ ਨੂੰ ਤੁਸੀਂ ਨੱਥ ਪਾਓ, ਇਹਨਾਂ ਨੂੰ ਜੇਲ੍ਹ 'ਚ ਡੱਕੋ। ਇਹਨਾਂ ਨੂੰ ਪਿਆਰ ਦੀ ਭਾਸ਼ਾ ਨਹੀਂ ਸਮਝਦੇ, ਛਿੱਤਰਾਂ ਦੀ ਭਾਸ਼ਾ ਸਮਝਦੇ ਆ। ਮੈਂ ਭੈਣ ਨੂੰ ਕਹਿਣਾ, DSP ਨੂੰ, ਤੁਹਾਨੂੰ ਤੁਹਾਡੇ ਵੀਰ ਦੀ, ਤੁਹਾਡੇ ਭਰਾ ਦੀ ਕਿਤੇ ਵੀ ਲੋੜ ਹੈ, ਪੰਜਾਬ ਪੁਲਿਸ ਨੂੰ, ਪ੍ਰਸ਼ਾਸਨ ਨੂੰ ਮੇਰੀ ਕਿਤੇ ਵੀ ਲੋੜ ਹੈ, ਮੈਂ ਤੁਹਾਡੇ ਜੋੜੇ ਝਾੜਨ ਨੂੰ ਤਿਆਰ ਖੜ੍ਹਾ, ਪਰ ਪੰਜਾਬ ਨੂੰ ਇਹਨਾਂ ਅੱਤਵਾਦੀ ਕਿਸਾਨਾਂ ਤੋਂ ਬਚਾ ਲਓ, ਜਿਹੜੇ ਅੱਜ ਸਾਡੇ ਖਾਕੀ ਤੇ ਹੱਥ ਚੱਕਣ ਲੱਗੇ। ਬਹੁਤ ਮਾੜੀ ਗੱਲ ਹੈ। ਕਾਰਨ ਕਿਆ ਹੈ? ਇਹੀ ਜੇ ਕਿਤੇ ਹੋਰ ਪਾਸੇ ਕਹਿੰਦੇ ਸਾਡੀ ਪੱਗ ਉਤਾਰਤੀ ਜੀ, ਸਾਡੀ ਸਿੱਖੀ ਨੂੰ ਦਾਗ ਲਾਤਾ, ਸਾਡਾ ਜੀ ਆਹ ਹੋ ਗਿਆ। ਇਹਨਾਂ ਨੂੰ ਕੁਛ ਨਹੀਂ ਹੈਗਾ। ਇਹ ਉਹ ਲੋਕ ਨੇ, ਇਹਨਾਂ ਨੂੰ ਅੱਜ ਪਾਕਿਸਤਾਨ ਕਹਿ ਦੇਵੇ ਨਾ ਵੀ ਤੁਹਾਨੂੰ 500-500 ਕਿੱਲਾ ਦਿੰਦੇ ਆ, ਤੁਹਾਨੂੰ ਇੱਕ ਇੱਕ ਮਰੱਬਾ ਦਿੰਦੇ ਨੇ, ਇਹ ਉੱਥੇ ਜਾ ਕੇ ਵਸ ਜਾਣਗੇ, ਉੱਥੇ ਜਾ ਕੇ ਇਹ ਆਪਣਾ ਧਰਮ ਪਰਿਵਰਤਨ ਕਰ ਲੈਣਗੇ। ਇਹ ਅਜਿਹੇ ਲੋਕ ਨੇ। ਉੱਥੇ ਪਾਕਿਸਤਾਨ 'ਚ ਜਿੰਨੇ ਸਿੱਖ ਰਹਿੰਦੇ ਤੇ ਇੱਕ ਵੀ ਜਿਹੜਾ ਸਿੱਖ ਨਹੀਂ ਰਿਹਾ, ਸਾਰੇ ਮੁਹੰਮਡਨ ਬਣ ਗਏ। ਇਹ ਇਹਨਾਂ ਦਾ ਹੀ ਭਾਈਚਾਰਾ ਉੱਥੇ, ਇਹਨਾਂ ਨੇ ਵੀ ਜਾਣਾ। ਜਿਹੜੇ ਚੰਗੇ ਤੇ ਨਾ, ਜਿਹਨਾਂ ਨੂੰ ਧਰਮ ਪਿਆਰਾ ਤਾ, ਉਹ ਪਾਕਿਸਤਾਨ ਛੱਡ ਕੇ ਇੱਥੇ ਆਏ ਨੇ। ਇਹਨਾਂ ਨੂੰ ਉੱਥੇ ਦਾ ਤਾਂ ਇਹ ਕਿਉਂਕਿ ਇਹਨਾਂ ਦਾ ਖੂਨ ਉੱਥੇ ਰਹਿ ਗਿਆ। ਇਸ ਗੱਲ ਕਰਕੇ ਇਹਨਾਂ ਤੇ ਵਿਸ਼ਵਾਸ ਨਾ ਕਰੋ। ਇਹਨਾਂ ਲੋਕਾਂ ਨੂੰ ਪਾਕਿਸਤਾਨ ਜਾਂ ਤਾਂ ਪੱਕੇ ਭੇਜ ਦਿਓ, ਨਾ ਇਹਨਾਂ ਨੂੰ ਕਦੇ ਜੀਵਨ 'ਚ ਵੀਜ਼ਾ ਨਾ ਦਿਓ, ਕਿਉਂਕਿ ਇਹ ਲੋਕ ਸਾਡੀਆਂ ਧੀਆਂ ਨੂੰ ਹੱਥ ਪਾਉਣ ਲੱਗ ਗਏ। ਪ੍ਰਸ਼ਾਸਨ ਨੂੰ, DSP ਇੱਕ ਗਜ਼ਟਡ ਅਫਸਰ ਜਿਹਤੇ ਦੁਨੀਆ ਡਰਦੀ ਆ, ਇਹਨਾਂ ਨੇ ਉਹਨਾਂ ਦੇ ਵਾਲਾਂ ਨੂੰ, ਕੇਸਾਂ ਨੂੰ ਹੱਥ ਲਾਤਾ। ਇਹਨਾਂ ਨੂੰ ਇਹ ਕਰੜੀ ਦੇ ਕਰੜੀ ਨੂੰ ਸਜ਼ਾ ਦਿਓ, ਇਹਨਾਂ ਨੂੰ ਡੱਕੋ ਅੰਦਰ, ਇਹਨਾਂ ਨੂੰ ਸੜਕਾਂ ਤੇ ਦੂਰ ਰੱਖੋ, ਧਰਨੇ ਬੰਦ ਕਰੋ ਜੇ ਪੰਜਾਬ ਨੂੰ ਬਚਾਉਣਾ। ਮੈਂ ਇਹੀ ਕਹਾਂਗਾ, ਬਹੁਤ ਮਾੜੀ ਖਬਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।